ਮੇਰੀ ਗੱਲ ਸੁਣੋ, ਮੈਨੂੰ ਲੁਧਿਆਣੇ ਬੁੱਢੇ ਦਰਿਆ ਵੇਲੇ ਜਦੋਂ ਪੁਲਿਸ ਨੇ ਫੜਿਆ, ਸ਼ੀਸ਼ੇ ਭੰਨ ਕੇ ਮੈਨੂੰ ਪੁਲਿਸ ਨੇ ਫੜਿਆ, ਮੈਂ ਉਦੋਂ ਨਹੀਂ ਕਹਿੰਦਾ ਵੀ ਮੈਨੂੰ ਪੁਲਿਸ ਨੇ ਕੁੱਟਿਆ। ਮੈਨੂੰ ਬਠਿੰਡੇ ਇੱਕ ਵਾਰੀ ਪੁਲਿਸ ਨੇ ਰਾਤ ਨੂੰ ਚੱਕਿਆ, ਮੈਂ ਉਦੋਂ ਨਹੀਂ ਕਹਿੰਦਾ ਮੈਨੂੰ ਪੁਲਿਸ ਨੇ ਮੇਰੇ ਨਾਲ ਆਹ ਕੁਛ ਕੀਤਾ। ਹੁਣ ਜੇ ਮੇਰੇ ਨਾਲ ਇਹ ਕੀਤਾ, ਆਹ ਦੇਖੋ ਨਾ ਮੇਰਾ ਸਾਰਾ ਆਹ ਬਲੈਣ ਬਣਾਉਣਾ ਸਾਰੀ, ਆਹ ਦੇਖ ਲਓ, ਆਹ ਉੱਥੇ ਫਿਰ ਥਾਣੇ ਚੋਂ ਆਹ ਸਟੈਪਲਾਈਜ਼ਰ ਜੀਆਂ ਆਹ ਕੀ ਆ, ਆਹ ਲਾਈਆਂ, ਆਹ ਪਿੰਨਾਂ ਲਾਈਆਂ, ਆਹ ਸਾਰਾ ਹਾਂ, ਸਾਰਾ ਉਹ ਐਂ ਘਰੂਟ ਨਹੀਂ ਜਿਵੇਂ ਬੰਦੇ ਨੂੰ ਆਪਾਂ
ਸਾਰੇ ਬਟਨ ਤੋੜਤੇ। ਆ ਵੇਖੋ, ਲਾਲ ਹੈ ਪੂਰਾ।
ਮੈਂ ਕਿ ਥਾਣੇ 'ਚ ਲਿਆ ਕੇ ਪੂਰਾ ਧੱਕਾ ਕੀਤਾ ਗਿਆ?
ਨਾ।
ਇਹ ਸਾਰਾ ਕੁਛ ਗੱਡੀ ਕੀਤਾ।
ਯਾਰ ਜਦੋਂ ਤਪੇ ਆ ਨਾ।
ਥਾਣੇ 'ਚ ਨਹੀਂ, ਮੈਂ ਤਪੇ ਨਾਕੇ ਤੇ ਫਿਰ ਤੇ ਗੱਡੀ 'ਚ।
ਹਾਈਟੈਕ।
ਹਾਂ।
ਬਰਨਾਲੇ ਵੀ ਤੁਸੀਂ ਐਡਮਿਟ ਹੋ ਸਕਦੇ ਸੀ ਕਿ?
ਬਰਨਾਲੇ ਐਡਮਿਟ ਦੀ ਸੁਣ ਲਓ ਤੁਸੀਂ, ਬਰਨਾਲੇ ਤੁਸੀਂ ਕਹਿੰਦੇ ਐਡਮਿਟ ਹੋਏ ਆ, ਉੱਥੇ ਡਾਕਟਰ ਨੇ ਸਾਡੀ ਗੱਲ ਹੀ ਨਹੀਂ ਸੁਣੀ। ਔਰ ਤੁਸੀਂ ਹੋਰ ਹੈਰਾਨੀਜਨਕ ਗੱਲ ਦੇਖੋ, ਡੀਐਸਪੀ ਬਰਨਾਲਾ ਇਹ ਬਿਆਨ ਦੇ ਰਿਹਾ ਕਿ ਅਸੀਂ ਆਪਣੇ ਤਿੰਨ ਮੁਲਾਜ਼ਮਾਂ ਦਾ, ਜਿਨ੍ਹਾਂ ਦਾ ਅਸੀਂ ਕਹਿ ਰਹੇ ਹਾਂ ਵੀ।